ਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਥੜਾ। ਇਹ ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਅ, ਕਰਨ ਜਾ ਰਹੇ ਹਾਂ, ਤੁਹਾਨੂੰ ਦੱਸਣਾ ਚਾਹਾਂਗੇ ਅੱਜ ਅਸੀਂ ਅ, ਖਲੋਤੇ ਹਾਂ ਜੀ ਪਿੰਡ ਖਲੀਲਾ। ਇਹ ਪਿੰਡ ਖਲੀਲਾ ਪੈਂਦਾ ਜੀ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਆ, ਜਿੱਥੇ ਪਿੰਡ ਖਲੀਲਾ ਦੇ ਨੌਜਵਾਨਾਂ ਵੱਲੋਂ ਸਤਾਰ੍ਹਵਾਂ ਕ੍ਰਿਕਟ ਟੂਰਨਾਮੈਂਟ ਜਿਹੜਾ ਇਹ ਕਰਵਾਇਆ ਜਾ ਰਿਹਾ। ਤੇ ਆਪਾਂ ਗੱਲਬਾਤ ਕਰਦੇ ਹਾਂ ਅੱਜ ਅੱਜ ਅ, ਕ੍ਰਿਕਟ ਟੂਰਨਾਮੈਂਟ ਦਾ ਅ, ਪਹਿਲਾ ਦਿਨ ਵਾ ਤੇ ਪਹਿਲੇ ਦਿਨ ਦੇ ਵਿੱਚ ਜਿਹੜੀਆਂ ਉਦਘਾਟਨੀ ਰਸਮਾਂ ਜਿਹੜੀਆਂ ਹੋਈਆਂ ਨੇ ਉਸ ਦੇ ਬਾਰੇ ਆਪਾਂ ਗੱਲਬਾਤ ਕਰਦੇ। ਪਿੰਡ ਖਲੀਲਾਂ ਦੇ ਜਿਹੜੇ ਮੌਜੂਦਾ ਸਰਪੰਚ ਨੇ, ਅ, ਸਰਦਾਰ ਸਾਹਿਬ ਆਪਣੇ ਨਾਲ ਖਲੋਤੇ ਹੋਏ ਨੇ। ਸਰਦਾਰ ਸਾਹਿਬ, ਪਹਿਲਾਂ ਤੇ ਇਹ ਬਹੁਤ ਬਹੁਤ ਮੁਬਾਰਕਾਂ ਜੋ ਕਿ ਤੁਸੀਂ ਏਡਾ ਵੱਡਾ ਉਪਰਾਲਾ ਕਰਕੇ ਪਿੰਡ ਦੇ ਵਿੱਚ ਇਹ ਜਿੱਦਾਂ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ ਉਸ ਨੂੰ ਠੱਲ ਪਾਉਣ ਵਾਸਤੇ, ਇੱਕ ਨੌਜਵਾਨ ਨੂੰ ਨਵੀਂ ਸੇਧ ਦੇਣ ਵਾਸਤੇ ਜਿਹੜਾ ਇਹ ਕ੍ਰਿਕਟ ਟੂਰਨਾਮੈਂਟ ਤੁਸੀਂ ਆਰਗੇਨਾਈਜ਼ ਕੀਤਾ ਵਾ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਮੈਂ ਪਹਿਲਾਂ ਤਾਂ ਜੋ ਸਾਡੇ ਖਲੀਲ ਦੇ ਐਨ ਆਰ I ਭਰਾ ਏ, ਉਹਨਾਂ ਦਾ ਬਹੁਤ ਸਹਿਯੋਗ ਇਹ 'ਚ ਟੂਰਨਾਮੈਂਟ 'ਚ, ਜੋ ਸਤਾਰ੍ਹਵਾਂ ਜੋਂਟੀ ਸਪੋਰਟਸ ਕਲੱਬ ਵੱਲੋਂ ਜੋ ਸਾਡੇ ਖਲੀਲ ਦਾ ਜੋ ਨਾਂ ਹੈ ਕਲੱਬ ਦਾ, ਉਹ ਸਤਾਰ੍ਹਵਾਂ ਜੋ ਟੂਰਨਾਮੈਂਟ ਅਸੀਂ ਸ਼ੁਰੂ ਅੱਜ ਬਾਰਾਂ ਤਰੀਕ ਨੂੰ ਸ਼ੁਰੂ ਕਰਨੇ ਜਾ ਰਹੇ ਹਾਂ।
ਹਾਂਜੀ।
ਸੋ ਇਹਨਾਂ ਐਨ ਆਰ I ਭਰਾਵਾਂ ਦਾ ਇਹ 'ਚ ਬਹੁਤ ਸਹਿਯੋਗ ਹੈ ਔਰ ਨਗਰ ਦੇ ਵੀ ਕੁਛ ਪਰਿਵਾਰਾਂ ਦਾ ਇਹ 'ਚ ਸਹਿਯੋਗ ਹੈ, ਖਾਸ ਕਰਕੇ ਸਾਡੇ ਸਰਦਾਰ ਗੁਰਜੀਤ ਸਿੰਘ, ਜਿਹਨੂੰ ਮਾਸ ਤੌਰ 'ਤੇ ਕਿਹਾ ਜਾਂਦਾ, ਇਹਦਾ ਵੀ ਬਹੁਤ ਵਿੱਚ ਯੋਗਦਾਨ ਹੈ।
ਹਾਂਜੀ,
ਸੋ ਮੈਂ ਆਸ਼ ਕਰਦਾ ਹੂੰ ਜਿਹੜੇ ਸਪੋਰਟਸ ਦੇ ਜੋ ਮੈਂਬਰ ਹੈ, ਜੋ ਖਿਡਾਰੀ ਹੈ, ਉਹ ਵਧੀਆ ਤਰੀਕੇ ਨਾਲ ਜੋ ਇਹ ਜਿਹੜਾ ਟੂਰਨਾਮੈਂਟ ਖੇਡਣਗੇ। ਕੋਈ ਵੀ ਇਹ 'ਚ ਨਸ਼ੇ ਦੇ ਕਰਕੇ ਵੀ ਜੋ ਵੀ ਆਪਣਾ ਖਿਡਾਰੀ ਵਿੱਚ ਵਿੱਚ ਮਤਲਬ ਨਹੀਂ ਆਏਗਾ। ਸੋ ਮੈਂ ਆਸ ਕਰਦਾ ਕਿ ਜੋ ਵੀ ਇਹ ਟੂਰਨਾਮੈਂਟ ਵਧੀਆ ਤਰੀਕੇ ਨਾਲ ਹੋਏਗਾ।
ਤੁਸੀਂ ਸਰਦਾਰ ਸਾਹਿਬ ਨਸ਼ੇ ਦੀ ਇਹ ਗੱਲ ਕੀਤੀ ਹੈ ਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਵਾਲਾ ਨਾ ਕਿਤੇ ਨਾ ਕਿਤੇ ਧੱਸਦੀ ਜਾ ਰਹੀ ਹੈ। ਛੇਵਾਂ ਦਰਿਆ ਜਿਹੜਾ ਨਸ਼ਿਆਂ ਦੇ ਵਿੱਚ ਨਸ਼ਿਆਂ ਦਾ ਵਗ ਰਿਹਾ, ਕੀ ਕਹਿਣਾ ਚਾਹੋਗੇ ਜਿੱਦਾਂ ਨੌਜਵਾਨਾਂ ਨੂੰ ਜਾਂ ਪਰਿਵਾਰ ਨੂੰ?
ਨੌਜਵਾਨਾਂ ਨੂੰ ਇਹੋ ਮੈਂ ਅਪੀਲ ਕਰਨਾ ਹੂੰ ਕਿ ਇਹ ਜਿਹੜੀ ਜਿਹੜਾ ਇਹ ਗੇਮ ਹੈ, ਗੇਮ ਵੱਲ ਆਪਣਾ ਤਵੱਜੋ ਦਿਓ ਔਰ ਜੋ ਨਸ਼ਿਆਂ ਨੂੰ ਦੂਰ ਕਰੋ, ਜੋ ਆਪਣੀ ਸਿਹਤ ਹੈ, ਸਿਹਤ ਵੱਲ ਆਪਣਾ ਖਿਆਲ ਦਿਓ। ਮੈਂ ਸਰਕਾਰ ਅੱਗੇ ਵੀ ਇਹੋ ਵੀ ਅਪੀਲ ਕਰਨਾ ਕਿ ਉਹ ਨਸ਼ੇ ਨੂੰ ਦਾ ਜਿਹੜਾ ਛੱਡਣ ਦਾ ਜੋ ਜਲਦੀ ਤੋਂ ਜਲਦੀ ਜੋ ਉਪਰਾਲਾ ਇਹ ਜਲਦੀ ਕਰਨ।
ਮੈਂ ਤੁਹਾਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਜਿਹੜੇ ਕ੍ਰਿਕਟ ਟੂਰਨਾਮੈਂਟ ਜਾਂ ਭਾਵੇਂ ਕੋਈ ਕਬੱਡੀ ਟੂਰਨਾਮੈਂਟ ਆ, ਇਹ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ, ਜਿੱਦਾਂ ਮਦੀ ਨਵੀਂ ਸੇਧ ਮਿਲੇਗੀ ਨੌਜਵਾਨਾਂ ਨੂੰ? ਜਿੱਦਾਂ
ਮੈਂ ਤੇ ਸਰਕਾਰ ਨੂੰ ਇਹ ਚਾਹੁੰਦਾ ਵਾਂ ਕਿ ਜੋ ਵੀ ਜਿਹੜੇ ਟੂਰਨਾਮੈਂਟ ਹੈ ਇਹ ਕਰਵਾਉਣੇ ਚਾਹੀਦੇ, ਕਿ ਜੋ ਨੌ ਜਨਰੇਸ਼ਨ ਹੈ, ਜਨਰੇਸ਼ਨ ਹੈ ਜੋ ਉਹ ਜਿਹੜੀ ਹੈ ਕਿ ਇਹਦੇ ਵੱਲ ਇਹਨਾਂ ਦਾ ਝੁਕਾਅ ਹੋ।
ਨਵੀਂ ਜਨਰੇਸ਼ਨ ਧਿਆਨ, ਹਾਂਜੀ ਹਾਂਜੀ ਹਾਂਜੀ।
ਸੋ ਇਹੋ ਹੀ ਸਰਕਾਰ ਅੱਗੇ ਮੇਰੀ ਬੇਨਤੀ ਹੈ ਕਿ ਜਿਹੜੇ ਟੂਰਨਾਮੈਂਟ ਕਬੱਡੀ ਦੇ ਟੂਰਨਾਮੈਂਟ, ਨਗਰਾਂ ਨੂੰ ਵੀ, ਜਿਹੜੇ ਸਰਪੰਚਾਂ ਨੂੰ ਵੀ ਇੱਕ ਬੇਨਤੀ ਹੈ ਮੇਰੇ ਵੱਲੋਂ ਕਿ ਹਰ ਇੱਕ ਨਗਰ 'ਚ ਇਹ ਜਿਹੜੇ ਟੂਰਨਾਮੈਂਟ ਹੋਣ, ਅਦਰਵਾਈਜ਼ ਕੋਈ ਵੀ ਕਬੱਡੀ ਦਾ ਵੀ ਟੂਰਨਾਮੈਂਟ ਕਰਵਾ ਸਕਦੇ। ਕੋਈ ਜਿਹੜੀ ਨਿਊ ਜਨਰੇਸ਼ਨ ਹੈ ਉਹਦਾ ਜਿਹੜਾ ਇਹਦਾ ਝੁਕਾਓ ਗੇਮਾਂ ਵੱਲੋਂ।
ਮੈਂ ਅੱਜ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ, ਤੁਹਾਡੇ ਪਿੰਡ 'ਚ ਰੌਣਕਾਂ ਲੱਗੀਆਂ ਨੇ, ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ, ਖੁਸ਼ੀ ਦੱਸੋ।
ਇਹ ਤੇ ਬਹੁਤ ਖੁਸ਼ੀ ਹੈ, ਨਗਰ ਨੂੰ ਵੀ ਬਹੁਤ ਖੁਸ਼ੀ ਹੈ ਅਤੇ ਨਗਰ ਦੇ ਪਰਿਵਾਰਾਂ ਨੂੰ ਵੀ ਬਹੁਤ ਖੁਸ਼ੀ ਹੈ ਕਿ ਜਿਹੜਾ ਇਹ ਜਿਹੜੇ ਆਪਣੇ ਜਿਹੜੇ ਜਨਰੇਸ਼ਨ ਸਾਡੀ ਨਵੀਂ ਹੈ ਪਿੰਡ ਦੀ, ਉਹ ਇਹਦਾ ਇਹਨਾਂ ਦਾ ਜੋ ਝੁਕਾਅ ਹੈ ਗੇਮਾਂ ਵੱਲ।
ਹਾਂਜੀ। ਮਤਲਬ ਮੋਹਰੇ ਹੋ ਕੇ ਆਏ ਇਹ ਨੌਜਵਾਨ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਸਨ ਪਿੰਡ ਦੇ, ਪਿੰਡ ਖਲੀਲਾਂ ਦੇ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਬਹੁਤ ਵਧੀਆ ਜਿਹੜੀ ਆਪਣੀ ਇਹ ਗੱਲਬਾਤਾਂ ਜਿਹੜੀ ਉਹਨਾਂ ਨੇ ਸਾਂਝੀਆਂ ਕੀਤੀਆਂ। ਸਰਦਾਰ ਸਾਹਿਬ ਇੱਕ ਹੋਰ ਖਲੋਤੇ ਹੋਏ ਨੇ, ਇਹ ਗੱਲਬਾਤ ਕਰਨ। ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਦਾਰ ਸਾਹਿਬ, ਆਪਣਾ ਸ਼ੁਭ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਸੂਬੇਦਾਰ ਤਰਲੋਕ ਸਿੰਘ, ਐਕਸਮੈਨ ਆਰਮੀ ਆਰਟੀ ਵਿੱਚੋਂ ਆਇਆ ਹਾਂ।
ਸਰ ਅੱਛਾ ਸਰ, ਸਰਦਾਰ ਸਾਹਿਬ, ਜਿਹੜਾ ਤੁਹਾਡੇ ਪਿੰਡ ਦੇ ਵਿੱਚ, ਪਿੰਡ ਖਲੀਲਾਂ ਦੇ ਵਿੱਚ ਜਿਹੜੀ ਨੌਜਵਾਨ ਅ, ਜਿਹੜੀ ਕਮੇਟੀ ਹੈ, ਐਡਾ ਵੱਡਾ ਉਤਸ਼ਾਹ ਦੇ ਨਾਲ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੀ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਖਾਸ?
ਇਹ ਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਜੋ ਕਿ ਬਾਹਰਲੇ ਐਨ ਆਰ I ਤੋਂ ਸਰਪੰਚ ਸਾਹਿਬ ਨੇ ਕਿਹਾ ਹੈ ਕਿ ਉਹਨਾਂ ਦੀ ਕੋਸ਼ਿਸ਼ ਨਾਲ, ਉਹਨਾਂ ਦੀ ਮੁਹੱਬਤ ਔਰ ਪਿਆਰ ਨਾਲ ਜਿਹੜੇ ਜੁੜ ਕੇ ਟੂਰਨਾਮੈਂਟ ਕਰਾ ਰਹੇ ਨੇ, ਸਾਨੂੰ ਬਹੁਤ ਖੁਸ਼ੀ ਹੈ। ਦੂਜੀ ਇਹ ਗੱਲ ਹੈ ਕਿ ਜਿਹੜੇ ਆਪਣੇ ਟੀਮਾਂ ਦੇ ਟੂਰਨਾਮੈਂਟ ਦੇ ਵਿੱਚ ਪਲੇਅਰ ਹਾਜ਼ਰ ਹੋ ਰਹੇ ਨੇ, ਉਹਨਾਂ ਦੇ ਵਾਸਤੇ ਮੈਂ ਬਹੁਤ ਹੀ ਖੁਸ਼ ਹਾਂ ਕਿ ਉਹ ਬੜੇ ਮੁਹੱਬਤ ਅਤੇ ਪ੍ਰੇਮ ਨਾਲ ਇਹ ਆਪਣਾ ਗੇਮ ਕਰਨ ਔਰ ਵਿੱਚ ਵਿੱਚ ਝਗੜੇ ਦੀ ਹੋਣ ਦੀ ਕੋਈ ਸੰਭਾਵਨਾ ਨਾ ਰੱਖਣ।
ਹਾਂਜੀ। ਹੂੰ
ਮੈਂ ਤਾਂ ਇਹ ਵੱਲੋਂ ਇਹੋ ਹੀ ਵੱਡੀ ਹੈ। ਬਾਕੀ ਹਰ ਹਰ ਇੱਕ ਨੂੰ ਕਾਮਯਾਬੀ, ਹਰ ਇੱਕ ਟੀਮ ਨੂੰ ਕਾਮਯਾਬੀ ਬਖਸ਼ੇ ਔਰ ਚੜ੍ਹਦੀ ਕਲਾ ਵਿੱਚ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਉਹਨਾਂ ਨੌਜਵਾਨ,
ਨਹੀਂ
ਬੱਚਿਆਂ ਨੂੰ।
ਹਾਂਜੀ,
ਕਰਨਾ ਤੇ।
ਹਾਂ, ਨਸ਼ਿਆਂ ਤੋਂ ਦੂਰ ਕਰੋ ਬੱਚਿਆਂ ਨੂੰ। ਬੱਚੇ ਸਗੋਂ ਇਸ ਗੇਮ ਦੇ ਵਿੱਚ ਪੈਣ, ਇਸ ਗੇਮ 'ਚ ਪੈਣਗੇ ਤਾਂ ਬੱਚੇ ਨਸ਼ਿਆਂ ਤੋਂ ਦੂਰ ਹੋਣਗੇ।
ਬਿਲਕੁਲ ਬਿਲਕੁਲ।
ਹਾਂ, ਇਹ ਚੀਜ਼ ਅਸੀਂ ਕਹਿੰਦੇ ਵੀ ਨਸ਼ਾ ਕਰਕੇ ਨਾ ਖੇਡਣੀ ਇੱਥੇ।
ਪਰ ਮਾਤਾ ਜੀ, ਦੇਖਿਆ ਜਾਵੇ ਤਾਂ ਘਰਾਂ ਦੇ ਘਰ ਜਿਹੜੇ ਉੱਜੜ ਗਏ ਆ, ਕੱਲੀਆਂ ਮਾਵਾਂ ਦੇ ਕੱਲੇ ਕੱਲੇ ਪੋਤੇ ਜਿਹੜੇ ਇਸ ਟਾਈਮ ਜਿਹੜੀਆਂ ਨਸ਼ਿਆਂ ਦੇ ਦਰਾਜ ਵਿੱਚ ਫਸੇ ਹੋਏ ਆ, ਹਨਾ?
ਹਾਂ, ਹਾਂਜੀ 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 ਅਸੀਂ ਇਹ ਗੱਲ ਕਰਦੇ ਵੀ ਨਸ਼ਾ ਕਰਕੇ ਨਾ ਬੱਚੇ ਖੇਡਣ, ਨ- ਵਧੀਆ ਖੇਡਣ, ਕੋਈ ਲੜਾਈ ਝਗੜਾ ਨਾ ਕਰਨ। ਬਹੁਤ ਪਿਆਰ ਦੇ ਨਾਲ ਵੇਖਾਂਗੇ ਵੀ ਅਸੀਂ ਇਹਨਾਂ ਦੇ ਮੈਚ। ਅਸੀਂ ਇੱਦਾਂ ਦੀ ਗੱਲ ਨਹੀਂ ਗੀ, ਅਸੀਂ ਬੀਬੀਆਂ ਸਾਰੀਆਂ ਆਉਣਗੀਆਂ ਵੇਖਣ ਤੇ ਪਰ ਨਾ ਲ- ਲੜਨ ਤੇ ਨਾ ਲੜਾਈ ਝਗੜਾ ਕਰਨ, ਨਾ ਗਾਲ ਮੰਦਾ ਕਰਨ।
ਮਤਲਬ ਮਾਵਾਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਜਿਹੜੇ ਆ ਗੋਂਡਾ ਦਾ ਗਰਾਊਂਡਾਂ ਦਾ ਸ਼ਿੰਗਾਰ ਆ, ਹਨਾ?
ਹਾਂ, ਅਸੀਂ ਤਾਂ ਵੇਖਾਂਗੇ, ਸਾਡੇ ਜਿੱਦਾਂ ਦੇ ਸਾਡੇ ਬੱਚੇ ਨਾ, ਸਾਰੇ ਬੱਚੇ ਉੱਦਾਂ ਦੇ ਹੀ ਆ। ਅਸੀਂ ਸ- ਬੱਚਿਆਂ ਨੂੰ ਵੇਖਾਂਗੇ ਖੇਡਦਿਆਂ ਨੂੰ।
ਹੂੰ ਠੀਕ ਠੀਕ ਜੀ।
ਹਾਂਜੀ ਹਾਂਜੀ, ਉਹ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ।
ਤੇ ਅੱਜ ਤੁਹਾਨੂੰ ਕਿੱਦਾਂ ਲੱਗ ਰਿਹਾ ਤੁਹਾਡੇ ਪਿੰਡ ਦੇ ਵਿੱਚ ਇਹ ਟੂਰਨਾਮੈਂਟ?
ਸਾਡੇ ਪਿੰਡ ਦੇ ਵਿੱਚ ਮੈਚ ਹੋਣ ਡਿਆ, ਸਾਡਾ ਬੱਚਾ ਮੋਹਰੇ ਹੋ ਕੇ ਕਰਾਉਣ ਡਿਆ ਗ- ਮਾਚ ਗੁਰਜੀਤ ਸਿੰਘ, ਤੇ ਮੈਂ ਉਹਦੀ ਮਾਤਾ ਹਾਂ।
ਮਾਸ ਹਾਂਜੀ, ਠੀਕ ਠੀਕ ਮਾਤਾ ਜੀ, ਤੇ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਜਿਹੜੇ ਤੁਹਾਡੇ ਬੇਟੇ ਨੇ ਐਡਾ ਵੱਡਾ ਕਦਮ ਚੱਕਿਆ।
ਹਾਂਜੀ, ਤੇ ਮੈਂ ਬਹੁਤ ਜ਼ਿ- ਮੈਂ ਬਹੁਤ ਬਹੁਤ, ਹਾਂਜੀ ਹਾਂਜੀ, ਮੈਂ ਬਹੁਤ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਭੈਣ ਜੀ, ਅੱਜ ਦੇ ਦਿਨ ਤੇ ਕੀ ਕਹਿਣਾ ਕਿ ਦੋ ਲਫ਼ਜ਼ ਜਿਹੜੇ ਸਾਂਝੇ ਕਰੋ ਸਾਡੇ ਨਾਲ, ਕੀ ਕਹਿਣਾ ਚਾਹੋਗੇ? ਕ੍ਰਿਕਟ ਟੂਰਨਾਮੈਂਟ ਤੁਹਾਡੇ ਪਿੰਡ ਹੋ ਰਿਹਾ।
ਬਹੁਤ ਵਧੀਆ, ਬੱਚਿਆਂ ਨੇ ਸਹਿਯੋਗ ਦਿੱਤਾ ਹੈਗਾ, ਬਾਹਰ ਵਾਲਿਆਂ ਨੇ ਵੀ, ਸਾਰਿਆਂ ਨੇ। ਸਾਡੇ ਬੱਚੇ ਬਹੁਤ ਮਤਲਬ ਨਸ਼ਿਆਂ ਤੋਂ ਦੂਰ ਹੈ, ਇਸ ਪਾਸੇ ਲੱਗੇ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬੱਚੇ ਇਸ ਪਾਸੇ ਲੱਗੇ ਹੈਗੇ।
ਨੇ ਕਿੰਨੀ ਵਧੀਆ ਗੱਲਬਾਤ ਕੀਤੀ ਹੈ ਕਿ ਜਿਹੜੇ ਨੌਜਵਾਨ ਜਿਹੜੀਆਂ ਅ, ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੌਜਵਾਨਾਂ ਨੂੰ ਵੀ ਇਹਨਾਂ ਨੇ ਬੇਨਤੀ ਕਰਤੀ। ਬੀਬੀਆਂ ਦਾ ਵੇਖ ਲਓ, ਤੁਸੀਂ ਇੱਥੇ ਇਕੱਠ ਦੇਖ ਸਕਦੇ ਹੋ ਕਿੰਨਾ ਵਾ। ਤੇ ਆਪਾਂ ਮਾਸਕ ਜੀ ਇੱਥੇ ਜਿਹੜੀ ਇਹ ਕਮੇਟੀ ਜਿਹੜੀ ਆਰਗੇਨਾਈਜ਼ ਕਰਦੀ ਵੀ ਟੂਰਨਾਮੈਂਟ। ਮਾਸਕ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ।
ਭਾਜੀ, ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜਿਹੜਾ ਤੁਸੀਂ ਐਡਾ ਵੱਡਾ ਉਪਰਾਲਾ ਕਰਕੇ ਇੱਕ ਕ੍ਰਿਕਟ ਟੂਰਨਾਮੈਂਟ ਆਰਗੇਨਾਈਜ਼ ਕੀਤਾ। ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਇਹ ਚਲੋ ਜੀ ਪਿੰਡ ਦੇ ਸਹਿਯੋਗ ਨਾਲ ਹੀ ਆ। ਚਲੋ ਐਨ ਆਰ ਆਈ ਵੀਰਾਂ ਦਾ ਬੜਾ ਵੱਡਾ ਸਹਿਯੋਗ ਸੀਗਾ ਮੈਨੂੰ, ਅਤੇ ਜਿਹਦੀ ਵਜ੍ਹਾ ਨਾਲ ਆਪਾਂ ਟੂਰਨਾਮੈਂਟ ਕਰਾਉਣ ਦੇ ਹਾਂ।
ਹੂੰ
ਉਹਨਾਂ ਨੇ ਜਿੱਦਾਂ ਹੈ ਨਾ ਪ੍ਰਾਈਜ਼ ਆਪਾਂ ਵੱਡਾ ਰੱਖਿਆ, ਹਮੇਸ਼ਾ ਹੀ ਵੱਡਾ ਪ੍ਰਾਈਜ਼ ਰੱਖਦੇ ਹਾਂ ਅਤੇ ਹਮੇਸ਼ਾ ਵਧਾ ਕੇ ਪ੍ਰਾਈਜ਼ ਰੱਖੀਦਾ ਵਾ ਦੂਸਰੇ ਪਿੰਡਾਂ ਨਾਲੋਂ, ਅਤੇ ਐਤਕੀ ਆਪਾਂ ਇਕਵੰਜਾ ਹਜ਼ਾਰ ਪ੍ਰਾਈਜ਼ ਰੱਖਿਆ ਆ ਅਤੇ ਦੂਜਾ ਪ੍ਰਾਈਜ਼ ਆਪਾਂ ਇਕੱਤੀ ਹਜ਼ਾਰ ਰੱਖਿਆ, ਅਤੇ ਫਿਰ ਅਸੀਂ ਐਂਟਰੀ ਵੀ ਘੱਟ ਤੋਂ ਘੱਟ ਹੀ ਰੱਖੀ ਆ, ਹਜ਼ਾਰ ਰੁਪਈਆ ਐਂਟਰੀ ਰੱਖੀ ਹੈ।
ਹੂੰ ਹਾਂਜੀ ਹਾਂਜੀ ਅੱਛਾ ਜੀ। ਹੂੰ ਹਾਂਜੀ ਹੂੰ
ਤਕਰੀਬਨ ਮੈਂ ਦੇਖਦਾ ਜਦ ਸਾਡੇ ਜਿਹੜੇ ਇੱਥੇ ਲੋਕਲ ਟੂਰਨਾਮੈਂਟ ਹੁੰਦੇ ਆ ਨਾ, ਅਤੇ ਉਹਨਾਂ ਵਿੱਚ ਐਂਟਰੀ ਬਹੁਤ ਜ਼ਿਆਦਾ ਰੱਖ ਦਿੰਦੇ ਆ, ਚਾਰ ਤੋਂ ਪੰਜ ਹਜ਼ਾਰ ਰੁਪਈਆ ਐਂਟਰੀ ਰੱਖ ਦਿੰਦੇ।
ਹੂੰ ਹੂੰ
ਚਲੋ ਜਿਵੇਂ ਲੋਕਲ ਟੀਮਾਂ, ਇਹਨਾਂ ਵਾਸਤੇ ਚਾਰ ਪੰਜ ਹਜ਼ਾਰ ਰੁਪਈਆ ਬਹੁਤ ਹੁੰਦਾ ਆ, ਅਤੇ ਆਪਾਂ ਘੱਟ ਤੋਂ ਘੱਟ ਐਂਟਰੀ ਰੱਖੀ ਆ।
ਹੂੰ
ਅਤੇ ਚਲੋ ਇਹ ਸਾਰਾ ਸਹਿਯੋਗ ਹੈਗਾ ਐਨ ਆਰ ਆਈ ਵੀਰਾਂ ਦਾ ਹੀ ਆ ਭਾਅ ਜੀ।
ਐਨ ਆਰ I ਵੀਰਾਂ ਤੇ ਪਿੰਡ ਵਾਸੀਆਂ ਦਾ ਵੀ ਸਹਿਯੋਗ ਕਹਿੰਦੇ ਬਹੁਤ ਵੱਡਾ ਮਤਲਬ ਇਸ ਟੂਰਨਾਮੈਂਟ ਦੇ ਵਿੱਚ ਹਨਾ, ਪੰਚਾਇਤ ਦਾ ਖਾਸ ਕਰਕੇ ਜਿੱਦਾਂ
ਅਤੇ ਸਾਰਾ ਹਾਂਜੀ ਬਿਲਕੁਲ ਬਿਲਕੁਲ ਭਾਅ ਜੀ, ਸਰਪੰਚ ਸਾਹਿਬ ਦਾ ਬੜਾ ਵ- ਸਹਿਯੋਗ ਆ ਅਤੇ ਸਾਡੇ ਹਰਜਿੰਦਰ ਭਾਅ ਜੀ ਦਾ ਬੜਾ ਵੱਡਾ ਸਹਿਯੋਗ ਆ, ਜਿਨ੍ਹਾਂ ਨੇ ਪੈਲੀ ਦਿੱਤੀ ਆ ਟਰੈਕਟਰ ਦੇ ਨਾਲ ਸਾਰਾ।
ਕ੍ਰਿਕਟ ਟੂਰਨਾਮੈਂਟ ਵਾਸਤੇ ਜਿੱਦਾਂ ਹਨਾ।
ਹਾਂਜੀ ਹਾਂਜੀ ਪੈਲੀ ਦਿੱਤੀ ਆ। ਫਿਰ ਉਸ ਤੋਂ ਬਾਅਦ ਸਾਰਾ ਇਹਨੂੰ ਪਲੇਨ ਕਰਕੇ ਦਿੱਤਾ, ਆਪਣਾ ਟਰੈਕਟਰ ਲਾਇਆ, ਸਾਰਾ ਕੁਝ, ਅਤੇ ਬੜਾ ਸਹਿਯੋਗ ਆ।
ਹੂੰ ਹੂੰ
ਚਲੋ ਮੈਂ ਉਹਨਾਂ ਵੀਰਾਂ ਨੂੰ ਵੀ ਕਹਿਣਾ ਚਾਹਾਂਗਾ, ਸਾਡੇ ਪਿੰਡ ਦੇ ਕੁਛ ਵੀਰ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਨੇ ਚਲੋ ਸਹਿਯੋਗ ਇਸ ਵਾਰ ਨਹੀਂ ਦਿੱਤਾ, ਅਤੇ ਮੈਂ ਇਹੀ ਅਪੀਲ ਆ ਮੇਰੀ ਕਿ ਹਮੇਸ਼ਾ ਸਹਿਯੋਗ ਦਿਓ, ਜੇ ਕੋਈ ਬੰਦਾ ਕੰਮ ਕਰਨ ਡਿਆ ਤਾਂ ਉਹਦੇ ਨਾਲ ਖੜ੍ਹੇ ਹੋਵੋ, ਹੈ ਨਾ, ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੋਵੋ।
ਹੂੰ ਮੋਢੇ ਨਾਲ ਮੋਢਾ ਲਾ ਕੇ ਹਨਾ।
ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਭਾਅ ਜੀ ਟੂਰਨਾਮੈਂਟ ਨੂੰ ਕਰਾਉਣਾ।
ਹੂੰ
ਜੇ ਕੋਈ ਚਾਰ ਬੰਦੇ ਪੰਜ ਬੰਦੇ ਨਾਲ ਖੜ੍ਹੇ ਆ ਤਾਂ ਫਿਰ ਹੀ ਟੂਰਨਾਮੈਂਟ ਹੋ ਸਕਦਾ, ਉੱਦਾਂ ਨਹੀਂ ਹੋ ਸਕਦਾ।
ਹੂੰ ਪਰ ਮਾਸਟਰ ਭਾਜੀ, ਇਹ ਦੇਖਿਆ ਜਾਵੇ ਤਾਂ ਆਪਾਂ ਇੱਕ ਹੋਰ ਤੁਹਾਡੇ ਨਾਲ ਗੱਲ ਜ਼ਰੂਰੀ ਸਾਂਝੀ ਕਰਾਂਗੇ ਕਿ ਜਿੱਦਾਂ ਤੁਸੀਂ ਹੁਣ ਅੱਜ ਦਾ ਕ੍ਰਿਕਟ ਟੂਰਨਾਮੈਂਟ ਤੁਹਾਡਾ ਸ਼ੁਰੂ ਆ, ਤੇ ਕਿੰਨੇ ਦਿਨ ਜਿਹੜਾ ਲ- ਲਗਾਤਾਰ ਜਿਹੜਾ ਕ੍ਰਿਕਟ ਟੂਰਨਾਮੈਂਟ ਤੁਹਾਡੇ ਇੱਥੇ ਪਿੰਡ 'ਚ ਚੱਲੇਗਾ ਜਿੱਦਾਂ?
ਇਹ ਭਾਅ ਜੀ ਜਿੱਦਾਂ ਨਾ ਆਪਾਂ ਸੰਡੇ ਨੂੰ ਸ਼ੁਰੂ ਹੋਇਆ ਵਾ, ਕਿਉਂਕਿ ਸੰਡੇ ਨੂੰ ਅਸੀਂ ਉਦਘਾਟਨ ਇਸ ਕਰਕੇ ਕਰਵਾਇਆ ਕਿ ਤਕਰੀਬਨ ਜ਼ਿਆਦਾਤਰ ਸਾਰਿਆਂ ਨੂੰ ਛੁੱਟੀ ਹੁੰਦੀ ਹੈ।
ਹੂੰ ਮਤਲਬ ਹਫ਼ਤਾ ਇੱਕ ਲਗਾਤਾਰ ਹੀ ਚੱਲੂਗਾ।
ਹਾਂਜੀ, ਇਹ ਹਫ਼ਤਾ ਚੱਲੂਗਾ ਅਤੇ ਭਾਅ ਜੀ ਸੰਡੇ ਨੂੰ ਹੀ ਅਸੀਂ ਫਾਈਨਲ ਰੱਖਣਾ ਆ ਕਿ ਉੱਦਣ ਵੀ ਸਾਰਿਆਂ ਨੂੰ ਛੁੱਟੀ ਹੋਵੇ ਅਤੇ ਸਾਰੇ ਇੰਜੋਏ ਕਰਨ, ਸਾਰੇ ਜਣੇ ਦੇਖਣ।
ਮੈਂ ਫਾਈਨਲ ਵਾਲੇ ਦਿਨ ਫਿਰ ਸੈਮੀ ਕਰੋਗੇ ਤੇ ਜਾਂ ਫਾਈਨਲ ਵੀ ਨਾਲ ਹੀ, ਮਤਲਬ ਸੈਮੀ ਫਾਈਨਲ ਦੋਵੇਂ ਦੋ ਮੈਚ ਹੀ ਰੱਖੋਗੇ?
ਨਹੀਂ ਭਾਅ ਜੀ, ਉੱਦਣ ਸੈਮੀ ਫਾਈਨਲ ਫਾਈਨਲ ਇੱਕੋ ਦਿਨ ਹੀ ਹੋਊਗਾ ਭਾਅ ਜੀ, ਅਤੇ ਉੱਦਣ ਅਸੀਂ ਲਾਈਵ ਵੀ ਕਰਾਉਣਾ ਅਤੇ
ਅੱਛਾ ਜੀ, ਅੱਛਾ ਅੱਛਾ। ਤੇ ਕਿਹੜੇ ਚੈਨਲ ਤੇ ਚੱਲੂ, ਉਹ ਵੀ ਥੋੜ੍ਹਾ ਜਿਹਾ ਸਰੋਤਿਆਂ ਨੂੰ ਦੱਸ ਦਿਓ, ਕਿਉਂਕਿ ਜਿਹੜੇ ਕਈ ਵਾਰੀ ਜਿਹੜੇ ਬਾਹਰ ਆ, ਜਿਹੜੇ ਤੁਹਾਡੇ ਪਿੰਡ ਦੇ ਮੰਨ ਲਓ ਜਾਂ ਰਾਪਰ ਪੀਰ ਬਖਸ਼ ਦੇ ਲਾ ਲਓ, ਉਹ ਕਈ ਵਾਰੀ ਆਨਲਾਈਨ ਬੈਠੇ ਹੁੰਦੇ ਆ YouTube channel ਤੇ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਨਹੀਂ?
Apna pind Nadala ਤੋਂ ਹੀ ਲਾਈਵ ਹੋਣਾ ਭਾਅ ਜੀ ਇਹ, ਤੁਹਾਡੇ ਤੁਹਾਡੇ ਚੈਨਲ ਤੋਂ ਹੀ ਲਾਈਵ ਹੋਣਾ ਅਤੇ ਸਾਰੇ ਇੰਜੋਏ ਕਰਨਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਸਰ।
ਅਤੇ ਸਾਡੇ ਬਾਹਰ ਵਾਲੇ ਵੀਰਾਂ ਨੇ ਜਿਹੜੇ ਨੇ ਸਹਿਯੋਗ ਦਿੱਤਾ ਵਾ, ਅਤੇ ਮੈਂ ਤਾਂ ਇਹੀ ਕਹੂੰਗਾ ਕਿ ਉੱਦਣ ਛੁੱਟੀ ਕਰਿਓ ਅਤੇ ਸਾਰੇ ਜਣੇ ਮੈਚ ਇੰਜੋਏ
ਮਾਸਟਰ ਜੀ, ਤੁਹਾਡੀ ਮਾਤਾ ਜੀ ਨੇ ਬੜੀ ਖੁਸ਼ੀ ਮਨਾਈ ਹੈ ਕਿ ਮੇਰੇ ਬੇਟਾ ਇੰਨਾ ਵੱਡਾ ਕਦਮ ਚੱਕ ਕੇ ਇਹ ਕ੍ਰਿਕਟ ਟੂਰਨਾਮੈਂਟ ਕਰਾ ਰਿਹਾ, ਬਹੁਤ ਮਤਲਬ ਖੁਸ਼ ਨੇ ਬਹੁਤ ਮਤਲਬ ਕਿ।
ਕਰਨ। ਇੱਦਾਂ ਹੈ ਕਿ ਭਾਅ ਜੀ ਮੇਰੇ ਘਰਦਿਆਂ ਨੇ ਕਦੀ ਵੀ ਮੈਨੂੰ ਰੋਕਿਆ ਹੀ ਨਹੀਂ ਅਤੇ ਹਮੇਸ਼ਾ ਮੇਰੇ ਘਰ ਦੇ ਮੇਰੇ ਨਾਲ ਖੜ੍ਹੇ ਰਹੇ ਆ। ਮੇਰੀ ਮਾਤਾ ਜੀ ਨੇ ਬੜਾ ਸਪੋਰਟ ਕੀਤਾ ਮੈਨੂੰ ਹਮੇਸ਼ਾ ਹੀ, ਅਤੇ ਹਮੇਸ਼ਾ ਹੀ ਕਹਿੰਦੇ ਰਹੇ ਆ ਕਿ ਚਲੋ ਖੇ ਖੇਡ ਦੀ ਭਾਵਨਾ ਉਹਨਾਂ ਵਿੱਚ ਬੜੀ ਸੀ ਅਤੇ ਉਹਨਾਂ ਨੇ ਕਦੀ ਰੋਕਿਆ ਹੀ ਨਹੀਂ ਗਾ।
ਹੂੰ ਮਤਲਬ ਵੱਡਿਆਂ ਦਾ ਹੱਥ ਹੋਣਾ ਜ਼ਰੂਰੀ ਹੈ ਬੱਚਿਆਂ ਦੇ ਸਿਰ ਤੇ ਹਨਾ।
ਬਿਲ ਬਿਲਕੁਲ ਭਾਅ ਜੀ, ਬਿਲਕੁਲ ਬਿਲਕੁਲ।
ਪਰ ਗੱਲਬਾਤ ਕਰਾਂਗੇ ਥੋੜ੍ਹੀ ਜਿਹੀ ਗੱਲਬਾਤ, ਹੁਣ ਥੋੜ੍ਹੀ ਵੀਡੀਓ ਲੰਮੀ ਹੋ ਜਾਣੀ ਆ, ਥੋੜ੍ਹੀ ਜਿਹੀ ਗੱਲਬਾਤ ਆ ਨੌਜਵਾਨਾਂ ਦੇ ਨਾਲ ਕਰਦੇ ਆ ਜਿਹੜੇ ਇੱਥੇ ਕ੍ਰਿਕਟ ਖੇਡਣ ਆਏ ਨੇ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ ਕੀ ਨਾਂ ਤੁਹਾਡਾ?
ਮਰਕਸ ਜੀ।
ਭਾਈ ਕਿਹੜੀ ਟੀਮ ਅੱਜ?
ਅਸੀਂ ਭਾਜੀ ਕਰਤਾਰਪੁਰ ਦੇ ਨਾਲ ਪਿੰਡ ਆ ਸਾਡਾ ਜੱਲਾ ਸਿੰਘ।
ਅੱਛਾ, ਕਰਤਾਰਪੁਰ ਦੇ ਨਾਲ ਕਿਹੜਾ ਪਿੰਡ?
ਜੱਲਾ ਸਿੰਘ।
ਜੱਲਾ ਸਿੰਘ। ਅੱਛਾ, ਕਿਹੜੇ ਕਿਹੜੇ ਖਿਡਾਰੀ ਅੱਜ ਆਏ ਨੇ, ਦੱਸੋਗਾ ਮਾੜਾ ਜਿਹਾ ਇੱਕ ਵਾਰੀ?
ਹਾਂਜੀ ਹਾਂਜੀ। ਇਹ ਸਾਡੀ ਆ ਟੀਮ ਇੱਧਰ ਖੜੇ ਆ, ਸ- ਮੁੰਡੇ ਆਏ ਆ ਸਾਡੇ ਨਾਲ ਖਿਡਾਰੀ ਸਾਰੇ। ਹਾਂਜੀ।
ਅੱਛਾ, ਹੁਣ ਮੈਚ ਤੁਹਾਡਾ ਹੀ ਹੈ ਪਹਿਲਾਂ?
ਹਾਂਜੀ ਹਾਂਜੀ, ਪਹਿਲਾ ਮੈਚ ਹੈ ਜੀ ਸਾਡਾ।
ਪਹਿਲਾ ਮੈਚ। ਅੱਛਾ, ਕਿੱਦਾਂ ਦਾ ਲੱਗਦਾ ਇੱਥੇ ਆਣ ਕੇ ਫਿਰ ਪਿੰਡ ਖਲੀਲਾ 'ਚ ਆਏ ਹੋ ਤੁਸੀਂ?
ਭਾਜੀ ਬਹੁਤ ਵਧੀਆ ਪਿੰਡ ਹੈ, ਬਹੁਤ ਵਧੀਆ ਪਿੰਡ ਹੈ ਭਾਜੀ।
ਹਾਂਜੀ, ਪਿੰਡ ਵਧੀਆ। ਫਿਰ ਲਿਆਓਗੇ ਨੇਰੀ ਪੂਰੀ?
ਪੂਰੀ ਭਾਜੀ ਨੇਰੀ ਲਿਆਤੀ ਆ, ਬਾਕੀ ਜੋ ਮਨਜ਼ੂਰ ਆ ਉਹਦਾ ਹੋਣਾ ਹੀ ਆ ਜੀ।
ਅੱਛਾ ਅੱਛਾ ਅੱਛਾ। ਕਿਹੜੇ ਕਿਹੜੇ ਖਿਡਾਰੀ ਜਿਹੜੇ ਵਧੀਆ ਜਿਹੜੇ ਤੁਹਾਡੀ ਗਰਾਊਂਡ 'ਚ ਆਉਂਦੇ ਤਾਂ ਚਲੋ ਸਾਰੇ ਵਧੀਆ ਹੀ ਹੁੰਦੇ, ਪਰ ਤੁਹਾਡੇ ਮਨ ਨੂੰ ਕਿਹੜਾ ਖਿਡਾਰੀ ਵਧੀਆ ਲੱਗਦਾ ਜਿਹੜਾ ਇਸ ਟਾਈਮ ਕ੍ਰਿਕਟ ਦੀਆਂ ਗਰਾਊਂਡਾਂ 'ਚ ਛਾਇਆ ਪਿਆ ਪੂਰਾ?
ਹਾਂਜੀ ਭਾਜੀ, ਵਿਰਾਟ ਕੋਹਲੀ।
ਵਿਰਾਟ ਕੋਹਲੀ। ਤੇ ਕਬੱਡੀ ਵਾਲਾ ਕੋਈ ਖਿਡਾਰੀ ਵਧੀਆ ਲੱਗਦਾ?
ਕਬੱਡੀ ਵਾਲਾ ਭਾਜੀ ਉਹ ਮੁੰਡੇ ਦੀ ਡੈਥ ਹੋ ਗਈ ਆ, ਸੰਦੀਪ ਨੰਗਲ ਅੰਬੀਆਂ।
ਨਹੀਂ, ਕਿਹੜਾ ਫਿਰ? ਨੰਗਲ ਅੰਬੀਆਂ ਵਾਲਾ ਸੰਦੀਪ। ਭਾਜੀ ਸੰਦੀਪ ਨੰਗਲ ਅੰਬੀਆਂ ਦੇ ਵੀ ਫੈਨ ਵਾ ਤੁਸੀਂ, ਸੁਣ ਹੀ ਲਿਆ, ਬਾਈ ਕਹਿੰਦਾ ਸੰਦੀਪ ਨੰਗਲ ਅੰਬੀਆਂ ਵਾਲਾ। ਭਾਜੀ ਸਤਿ ਸ੍ਰੀ ਅਕਾਲ ਜੀ। ਮਹਾਰਾਜ। ਹਾਂਜੀ ਭਾਜੀ ਉਹ ਗੱਲ ਤਾਂ ਸੁਣ ਲਓ।
ਭਾਈ ਇੱਧਰ ਦੀ ਗੱਲ ਕਰਾਓ ਇੱਧਰ। ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਨਾਂ ਤੁਹਾਡਾ?
ਗੁਲਜ਼ਾਰ ਜੀ।
ਗੁਲਜ਼ਾਰ ਜੀ, ਕਿੱਦਾਂ ਲੱਗਦਾ ਇੱਥੇ ਖਲੀਲਾਂ 'ਚ ਆ ਕੇ ਫਿਰ ਜਿਹੜੀ ਕਮੇਟੀ ਜਿਹੜੀ ਐਡਾ ਵੱਡਾ ਕ੍ਰਿਕਟ ਟੂਰਨਾਮੈਂਟ ਆਰਗੇਨਾਈਜ਼ ਕਰਦੀ ਵੀ?
ਬਹੁਤ ਵਧੀਆ ਜੀ, ਬਹੁਤ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਧੀਆ ਲੱਗਦਾ ਆਪਣੇ ਖੇਲਣਾ ਆਪਾਂ, ਟੂਰਨਾਮੈਂਟ ਵਧੀਆ ਹੋ ਰਿਹਾ ਸਾਰੇ ਕੁਛ।
ਕ੍ਰਿਕਟ ਨੂੰ ਪਿਆਰ ਕਰਦੇ ਹੋ?
ਹਾਂਜੀ ਹਾਂਜੀ, ਸੱਚੀ ਜੀ, ਤਾਈਓ ਤੇ ਆਏ ਆ ਜੀ।
ਸੱਚੀ ਕਹੋ, ਕਬੱਡੀ ਨੂੰ ਪਿਆਰ ਕਰਦੇ ਹੋ?
ਕਬੱਡੀ ਨੂੰ ਵੀ ਕਰੀਦਾ ਜੀ।
ਕਿਹੜਾ ਖਿਡਾਰੀ ਵਧੀਆ ਲੱਗਦਾ ਦੱਸੋ, ਸੱਚੀ ਦੱਸਿਓ।
ਸੰਦੀਪ ਜੀ, ਸੰਦੀਪ ਜੀ।
ਸੰਦੀਪ ਹੀ ਲੱਗਦੇ।
ਹਾਂਜੀ ਹਾਂਜੀ।
ਇਹ ਜ਼ਿਆਦਾਤਰ ਸੰਦੀਪ ਦੇ ਜ਼ਿਆਦਾ ਫੈਨ ਆ ਜੀ, ਸੰਦੀਪ ਨੰਗਲ ਅੰਬੀ ਵਾਲੇ, ਜਿਹੜਾ ਸਾਡਾ ਵੀਰ ਹੈ, ਜਿਹੜਾ ਸਾਡੇ ਤੋਂ ਸਦੀ ਸਦਾ ਲਈ ਸਦੀਵੀ ਛੋੜਾ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ ਕੀ ਨਾਂ ਤੁਹਾਡਾ?
ਬੰਟੀ ਭਾਜੀ।
ਨਾਮ ਤੇ ਬੰਟੀ ਦੇ ਪਿੰਡ?
ਪਿੰਡ ਜੱਲਾ ਸਿੰਘ ਭਾਜੀ।
ਅੱਛਾ, ਅੱਜ ਤੁਸੀਂ ਇੱਥੇ ਆਏ ਹੋ ਆਪਣੀ ਖੇਡ ਨੂੰ ਪ੍ਰਦਰਸ਼ਨ ਕਰਨ ਵਾਸਤੇ, ਕਿੱਦਾਂ ਦਾ ਲੱਗ ਰਿਹਾ ਇੱਥੇ ਖਲੀਲਾ 'ਚ?
ਬਹੁਤ ਵਧੀਆ ਭਾਜੀ, ਗਰਾਊਂਡ ਬਹੁਤ ਵਧੀਆ, ਇਹਨਾਂ ਦਾ ਸਟਾਫ ਬਹੁਤ ਵਧੀਆ ਵਾ, ਬਹੁਤ ਵਧੀਆ ਮੁੰਡੇ ਸਾਰੇ ਸੁਭਾਅ ਦੇ ਬਹੁਤ ਚੰਗੇ ਆ ਭਾਜੀ।
ਹਾਂ,
ਗੁੱਡ, ਸਾਰਿਆਂ ਦਾ ਸੁਭਾਅ ਵਧੀਆ ਭਾਜੀ। ਮੈਨੇਜਮੈਂਟ ਮੈਨੇਜਮੈਂਟ ਬਹੁਤ ਵਧੀਆ ਭਾਜੀ ਉਹਨਾਂ ਦੀ, ਪੂਰਾ ਪ੍ਰਬੰਧ ਆ ਪਾਣੀ ਦਾ, ਲੰਗਰ ਦਾ ਪੂਰਾ ਭਾਜੀ।
ਤੁਹਾਡੀ ਟੀਮ ਦੇ? ਹਾਂਜੀ ਬੋਲੋ। ਅੱਛਾ ਅੱਛਾ ਅੱਛਾ, ਮੈਨੂੰ ਲੰਗਰ ਜ਼ਰੂਰੀ ਹੈ, ਜੇ ਹੁਣ ਲੰਗਰ ਨਾ ਹੋਏਗਾ ਤਾਂ ਫਿਰ ਭੁੱਖੇ ਭਾਣੇ ਥੋੜ੍ਹਾ ਖੇਡਣਾ ਤੁਸੀਂ, ਹਨਾ?
ਇਹ ਤਾਂ ਹੈ ਭਾਜੀ, ਸਵੇਰ ਤੋਂ ਆ ਕੇ ਬੈਠਣਾ ਫਿਰ ਜ਼ਰੂਰੀ ਆ ਜੀ, ਉਹ ਵੀ ਜ਼ੋਰ।
ਚਾਹੀਦੀ ਆ ਸਭ ਸਭ ਸਮਾਨ ਚਾਹੀਦਾ ਕਿ ਹਿਸਾਬ ਨਾਲ ਗਰਮੀ ਪੈ ਰਹੀ ਆ।
ਹਾਂਜੀ, ਨਹੀਂ ਗਰਮੀ ਉਹ ਤਾਂ ਹੈ ਨਹੀਂ ਜਿੰਨੀ ਤੁਸੀਂ ਕਹੀ ਜਾਂਦੇ ਹੋ।
ਨਹੀਂ ਨਹੀਂ, ਅੱਜ ਹੀ ਘਟੀ ਆ ਵੈਸੇ ਤੇ ਤੇ ਵੈਸੇ ਵਧੀਆ ਰਿਹਾ ਟੂਰਨਾਮੈਂਟ, ਅਗਾਂਹ ਵੀ ਇਹਨਾਂ ਦਾ ਵਧੀਆ ਚੱਲੇ, ਵਧੀਆ ਮੈਨੇਜ ਕਰ ਰਹੇ ਆ ਮੁੰਡੇ, ਬਹੁਤ ਸੋਹਣਾ।
ਅੱਛਾ ਅੱਛਾ ਅੱਛਾ, ਠੀਕ। ਤੁਹਾਡੀ ਕੀ ਤੁਹਾਡੀ ਕੀ ਸੇਵਾ ਇਸ ਟਾਈਮ ਗਰਾਊਂਡ ਦੇ ਵਿੱਚ ਜਿੱਦਾਂ?
ਸੇਵਾ ਇੰਨਾ ਹੀ ਬਹੁਤ ਆ, ਮੁੰਡੇ ਕੇਅਰ ਕਰਦੇ ਆ, ਪਾਣੀ ਲਿਆਉਂਦੇ ਆ, ਹਰ ਚੀਜ਼ ਮੰਗੇ ਤੇ ਕਰਦੇ ਆ, ਕੇਅਰ ਕਰਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਵਧੀਆ ਚੱਲ ਰਿਹਾ ਬਾਈ ਮੈਚ।
ਤੇ ਆਪਾਂ ਹੁਣ ਆਪਾਂ ਹੁਣ ਤੁਹਾਨੂੰ ਉਹ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਹੁਣ ਭਾਜੀ ਹੁਣੀ ਕਹਿ ਤਾ ਕਿ ਜੀ ਟੂਰਨਾਮੈਂਟ ਸ਼ੁਰੂ ਹੋਣ ਜਾ ਰਿਹਾ, ਤੇ ਉਹ ਵੀ ਤਸਵੀਰਾਂ ਅਸੀਂ ਤੁਹਾਨੂੰ ਕੱਲੀਆਂ ਕੱਲੀਆਂ ਜਿਹੜੀਆਂ ਤਸਵੀਰਾਂ, ਅਸੀਂ ਕਮੇਟੀ ਨਾਲ ਵੀ ਗੱਲਬਾਤ ਕਰ ਲਈ, ਜਿਹੜੇ ਦਰਸ਼ਕ ਇੱਥੇ ਸਰੋਤੇ ਆਏ ਸੀ ਜਿਨ੍ਹਾਂ ਨੇ ਰਿਬਨ ਦੀ ਕਟਾਈ ਕੀਤੀ ਆ, ਰਿਬਨ ਕਟਾਈ ਕੀਤੀ, ਉਹਨਾਂ ਨਾਲ ਵੀ ਗੱਲਬਾਤ ਕਰ ਲਈ। ਇਸ ਵੀਡੀਓ ਨੂੰ ਤੁਸੀਂ ਵੱਧ ਵੱਧ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।